ਠੀਕ ਹੈ ਪੁੱਤ।
ਲੱਤਾਂ ਤਾਂਹ ਰੱਖੀ ਜਾਂਦੇ, ਲੱਤਾਂ ਤਾਂਹ ਰੱਖੀ ਜਾਂਦੇ।
ਕੁਛ ਨਹੀਂ ਹੋਇਆ, ਟੈਨਸ਼ਨ ਲੈ, ਕੁਛ ਨਹੀਂ, ਸੈੱਟ ਸੈੱਟ।
ਕੁਛ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਓ ਯਾਰ ਮਾੜਾ।
ਉਹ ਆਪੇ ਗੱਡੀ ਛੱਡ ਕੇ ਆਓ ਯਾਰ।
ਆ ਪਿੱਛੇ ਹਸਪੀਟਲ ਹੈਗਾ ਨਾਲ।
ਆਓ ਬੇਟਾ, ਆਓ, ਛੱਡ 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 ਛੱਡ।
ਇੱਥੇ ਹੱਥ ਰੱਖੋ ਇਹਨਾਂ।
ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ, ਭਾਜੀ ਗੱਡੀ ਉਧਰ ਉਧਰ।
ਗੱਡੀ ਤੋਂ
ਇੱਧਰ ਇੱਧਰ ਇੱਧਰ।
ਆਜੋ ਆਜੋ, ਉਹ ਤਾਕੀ ਖੋਲੋ ਬੱਚੇ ਨੂੰ, ਉਹ ਘਰ ਦੇ ਨਾਲ ਕੋਲ ਬੇਟੇ, ਤੁਸੀਂ ਹਸਪੀਟਲ ਛੱਡ ਕੇ ਆਓ ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ, ਗੱਲ ਕੀ? ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ ਵਾਹਿਗੁਰੂ ਭਲਾ ਕਰੀ ਦਾਤਿਆ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ ਓਏ ਓਏ ਉਹ ਕੈਸ਼ ਫੜਾ।
ਉਹ ਕੈਸ਼ ਨਹੀਂ, ਬੈਗ ਲੈ। ਇੱਕ ਮਿੰਟ, ਇੱਕ ਮਿੰਟ।
ਪਲੀਜ਼ ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈਆਂ।
ਵੀਰੇ ਜਾਓ ਜਾਓ।
ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ। ਮਾਰ ਮਾਰੋ ਨਾਰਮਲ।
ਓਏ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ।
ਧੱਕਾ ਲਾਓ।
ਮਾਰੋ ਜ਼ੋਰ। ਉਹ ਥੱਲੇ ਦਲ। ਚਲੋ
ਜ਼ੋਰ ਭਾਰ ਆ ਯਾਰ।
ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਹਾਂਜੀ, ਪਹਿਲੇ ਦਿਨ ਪਹਿਲੇ।
ਅਮਨ ਬਾਈ ਜਾਓ ਜਾਓ ਵੀਰੇ, ਹਸਪੀਟਲ ਆ ਹਸਪੀਟਲ।
ਸਾਡੇ ਨਾਲ ਆ ਜਾਓ।
ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ।
ਜਲਦੀ ਆ।
ਹਾਂ ਹਾਂ ਹਾਂ, ਕੋਈ ਜਾਓ ਡਰਾਈਵਰ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਇਓ ਵਧੀਆ। ਪੁੱਤੂ ਠੀਕ ਆ, ਠੀਕ ਹੋਇਆ। ਮਨਕੀਰਤ ਔਲਖ ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼।
ਠੀਕ ਹੈ ਪੁੱਤ।
ਲੱਤਾਂ ਤਾਂਹ ਰੱਖੀ ਜਾਂਦੇ, ਲੱਤਾਂ ਤਾਂਹ ਰੱਖੀ ਜਾਂਦੇ।
ਕੁਛ ਨਹੀਂ ਹੋਇਆ, ਟੈਨਸ਼ਨ ਲੈ, ਕੁਛ ਨਹੀਂ, ਸੈੱਟ ਸੈੱਟ।
ਕੁਛ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਓ ਯਾਰ ਮਾੜਾ।
ਉਹ ਆਪੇ ਗੱਡੀ ਛੱਡ ਕੇ ਆਓ ਯਾਰ।
ਆ ਪਿੱਛੇ ਹਸਪੀਟਲ ਹੈਗਾ ਨਾਲ।
ਆਓ ਆਓ ਬੇਟਾ, ਛੱਡ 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 ਛੱਡ।
ਇੱਥੇ ਹੱਥ ਰੱਖੋ ਇਹਨਾਂ।
ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ, ਭਾਜੀ ਗੱਡੀ ਉਧਰ ਉਧਰ।
ਗੱਡੀ ਤੋਂ
ਇੱਧਰ ਇੱਧਰ ਇੱਧਰ।
ਆਜੋ ਆਜੋ, ਉਹ ਤਾਕੀ ਖੋਲੋ ਬੱਚੇ ਨੂੰ, ਉਹ ਘਰ ਦੇ ਨਾਲ ਕੋਲ ਬੇਟੇ, ਤੁਸੀਂ ਹਸਪੀਟਲ ਛੱਡ ਕੇ ਆਓ ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ, ਗੱਲ ਕੀ? ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ ਵਾਹਿਗੁਰੂ ਭਲਾ ਕਰੀ ਦਾਤਿਆ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ ਓਏ ਓਏ ਉਹ ਕੈਸ਼ ਫੜਾ।
ਉਹ ਕੈਸ਼ ਨਹੀਂ, ਬੈਗ ਲੈ। ਇੱਕ ਮਿੰਟ, ਇੱਕ ਮਿੰਟ।
ਪਲੀਜ਼ ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈਆਂ।
ਵੀਰੇ ਜਾਓ ਜਾਓ।
ਧੱਕਾ ਮਾਰ ਕੇ ਮਾਰੋ, ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ। ਮਾਰ ਮਾਰੋ ਨਾਰਮਲ।
ਓਏ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ।
ਜ਼ੋਰ ਮਾਰੋ ਜ਼ੋਰ। ਉਹ ਥੱਲੇ ਦਲ ਵੀਰੇ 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 ਵੀਰੇ। ਚਲੋ ਵਾਹਿਗੁਰੂ ਵਾਹਿਗੁਰੂ। ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ ਦੇ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਹਾਂਜੀ, ਪਹਿਲੇ ਪਹਿਲੇ।
ਸ਼ੁਕਰ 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 ਸ਼ੁਕਰ।
ਸਾਡੇ ਨਾਲ ਆ ਜਾਓ।
ਜਾਓ ਜਾਓ ਵੀਰੇ, ਹਸਪੀਟਲ ਆ, ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ।
ਜਲਦੀ ਆ।
ਹਾਂ ਹਾਂ ਹਾਂ, ਕੋਈ ਜਾਓ ਟਾਈਮ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਓ ਵਧੀਆ। ਉਹ ਤੂੰ ਠੀਕ ਆ, ਠੀਕ ਹੋਇਆ। ਮਨਕੀਰਤ ਔਲਖ ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼।